ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੁਝ ਸਾਲ ਪਹਿਲਾਂ ਸ਼ੁਰੂ ਕੀਤੀ ਗਈ ਬੀਆਰਟੀਐਸ ਬੱਸ ਸੇਵਾ, ਜੋ ਕਿ ਲਗਭਗ ਦੋ ਸਾਲ ਤੋਂ ਬੰਦ ਪਈ ਹੈ। ਇਸ ਬੰਦ ਹੋਈ ਸਰਵਿਸ ਕਾਰਨ ਇਸ ਦੇ ਟਰੈਕ ਵਿੱਚੋਂ ਅੱਜਕੱਲ੍ਹ ਆਮ ਟ੍ਰੈਫਿਕ ਨਿਕਲ ਰਿਹਾ ਹੈ ਔਰ Fastway ਨਿਊਜ਼ ਟੀਮ ਵੱਲੋਂ ਅੱਜ ਕਵਰ ਕੀਤਾ ਗਿਆ ਬੀਆਰਟੀਐਸ ਦੇ ਬੰਦ ਪਏ ਸਟੇਸ਼ਨ ਬਟਾਲਾ ਰੋਡ ਡੈਂਟਲ ਕਾਲਜ ਦੇ ਨਜ਼ਦੀਕ ਸੜਕ ਤੇ ਬਣੇ ਰੈਂਪ ਨੂੰ, ਜੋ ਕਿ ਬੁਰੀ ਤਰ੍ਹਾਂ ਟੁੱਟ ਚੁੱਕਾ ਹੈ ਔਰ ਇਸ ਦੇ ਹਾਲਾਤ ਇਹ ਹਨ ਕਿ ਇਹ ਇੱਕ ਖੱਡੇ ਦਾ ਰੂਪ ਧਾਰ ਚੁੱਕਾ ਹੈ, ਜਿਸ ਕਾਰਨ ਵਾਹਨ ਚਾਲਕਾਂ ਨੂੰ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਹਨ। ਉਹਨਾਂ ਗੱਲਬਾਤ ਕਰਦਿਆਂ ਦੱਸਿਆ ਕਿ ਇੱਥੋਂ ਲੰਘਦੇ ਵਾਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਗੱਡੀਆਂ ਬੁਰੀ ਤਰ੍ਹਾਂ ਖੱਡੇ ਵਿੱਚ ਜਾ ਵੱਜਦੀਆਂ ਹਨ, ਈ ਰਿਕਸ਼ੇ ਪਲਟਦੇ ਹਨ ਅਤੇ ਟੂ ਵੀਲਰਾਂ ਦਾ ਵੀ ਨੁਕਸਾਨ ਹੁੰਦਾ ਹੈ ਔਰ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ। ਜ਼ਿਕਰਯੋਗ ਹੈ ਕਿ ਇਸ ਟੁੱਟੇ ਹੋਏ ਰੈਂਪ ਦੀ ਖਬਰ Fastway ਚੈਨਲ ਵੱਲੋਂ ਪਹਿਲਾਂ ਵੀ ਪ੍ਰਸਾਰਿਤ ਕੀਤੀ ਜਾ ਚੁੱਕੀ ਹੈ, ਪਰ ਨਾ ਸਰਕਾਰ ਅਤੇ ਨਾ ਸੰਬੰਧਿਤ ਵਿਭਾਗ ਦਾ ਇਸ ਵੱਲ ਕੋਈ ਧਿਆਨ ਹੈ। ਸੋ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਸ ਪਏ ਖੱਡੇ ਦੀ ਰਿਪੇਅਰ ਕਰਵਾਈ ਜਾਵੇ ਤਾਂ ਜੋ ਰਾਹਗੀਰਾਂ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਡੈਂਟਲ ਕਾਲਜ ਦੇ ਬਾਹਰ ਖੜੇ ਆ, ਡਿਵਾਈਡਰ ਬਣਾਈ ਸੀ ਸਰਕਾਰ ਨੇ। ਵੇਖੋ, ਇਹ ਪਹਿਲੀ ਗੱਲ ਤੇ ਪੀਲੀਆਂ ਬੱਸਾਂ ਨਹੀਂ ਚੱਲਦੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਰੋਜ਼ ਕੋਈ ਨਾ ਕੋਈ ਬੈਟਰੀ ਪਲਟਦੀ ਹੈ, ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦੇ ਆ। ਬਾਰਿਸ਼ ਆ ਜੇ, ਧੁੰਦਾਂ ਵੇਲੇ ਤੇ ਇੱਥੇ ਬੁਰਾ ਹਾਲ ਜੇ, ਕਿਉਂਕਿ ਬਿਲਕੁਲ ਨਹੀਂ ਵਿਖਦਾ। ਆਪਾਂ ਬਾਹਰੋਂ ਆਉਂਦੇ ਆ, ਵੈਸੇ ਹੀ ਹੁਣੇ ਅੰਦਰੋਂ ਨਿਕਲੇ, ਤੁਸੀਂ ਵੇਖਿਆ ਹੀ ਆ ਕੀ ਹਾਲ ਆ। ਬਿਲਕੁਲ ਐ- ਐਕਟਿਵਾ ਬਿਲਕੁਲ ਪਲਟਣ ਦੇ ਬਹੁਤ ਜ਼ਿਆਦਾ। ਇਹ ਬਹੁਤ ਕੰਮ ਖਰਾਬ ਜੀ ਇੱਥੇ, ਸਰਕਾਰ ਇਹਦੇ ਵੱਲ ਧਿਆਨ ਨਹੀਂ ਦੇ ਰਹੀ। ਘੱਟੋ ਘੱਟ ਵੀ ਛੇ ਸੱਤ ਮਹੀਨੇ ਹੋ ਗਏ ਆ। ਇਹ ਵੇਖ ਲਓ, ਬਿਲਕੁਲ ਐ ਟੈਲਾਂ ਟੂਲਾਂ ਲੱਥ ਗਈਆਂ ਹੋਈਆਂ ਵਾ। ਕੋਈ ਲੋਕੀ ਜਿਹੜੇ ਆਪਣਾ ਮਕਾਨ ਜਿਹੜਾ ਤੋੜ ਕੇ ਬਣਾਉਂਦੇ, ਉਹਦੇ ਵਿੱਚ ਭਰਤੀ ਪਾ ਜਾਂਦੇ ਵਿਚਾਰੇ ਆਪਣੇ ਕੋਲੋਂ, ਬਾਕੀ ਸਰਵਾ ਸਰਕਾਰ ਵੱਲੋਂ ਕੋਈ। ਇੱਥੇ ਬਹੁਤ ਗੱਡੀਆਂ ਵੱਜਦੀਆਂ ਵਾ, ਰੋਜ਼ ਹੀ ਕੋਈ ਨਾ ਕੋਈ ਗੱਡੀ ਪਲਟੀ ਹੁੰਦੀ ਆ, ਰੋਜ਼ ਹੀ ਕੋਈ ਨਾ ਕੋਈ। ਕੋਈ ਬਾਹਰੋਂ ਆਂਦਾ ਜਿਹੜਾ, ਉਹਨੂੰ ਤੇ ਬਿਲਕੁਲ ਹੀ ਪਤਾ ਨਹੀਂ ਲੱਗਦਾ। ਚਲੋ ਲੋਕਲ ਬੰਦੇ ਨੂੰ ਤੇ ਪਤਾ ਲੱਗਦਾ, ਉਹ ਬਾਹਰੋਂ ਬਾ- ਇਹ ਬਾਹਰ ਤਾਂ ਨਹੀਂ ਆ ਜਾਂਦਾ ਵਾ। ਮੈਂ ਤੇ ਸਰਕਾਰ ਨੂੰ ਕਹਿੰਦਾ ਵਾਂ ਕਿ ਧਿਆਨ ਦੇਣ, ਸੜਕਾਂ ਵੱਲ ਵੀ ਧਿਆਨ ਦੇਣ, ਬਿਲਕੁਲ ਇਹ ਡਿਵਾਈਡਰ ਵੱਲ ਧਿਆਨ ਦੇਣ ਜ਼ਿਆਦਾ ਤੋਂ ਜ਼ਿਆਦਾ। ਇਹ ਬੱਸਾਂ ਵੇਖੋ, ਇਹ ਰੋਲਿੰਗ ਰੂਲਿੰਗ ਸਾਰੀ ਲਾਹ ਲੂ ਕੇ ਲੈ ਗਏ ਸਭ ਕੁਝ। ਇਹ ਰਾਤੀ ਤੁਸੀਂ ਆਓਗੇ ਤੇ ਰਾਤੀ ਤੁਹਾਨੂੰ ਨਹੀਂ ਕੁਝ ਵਿਖਦਾ।
ਭਾਜੀ, ਆ ਜਿਹੜਾ ਬੀਆਰਟੀਐਸ ਦਾ ਟਰੈਕ ਹੈਗਾ, ਜਿਹੜਾ ਬਟਾਲਾ ਰੋਡ ਤੋਂ ਆਈਦਾ, ਜਿਹੜਾ ਡੈਂਟਲ ਕਾਲਜ ਦੇ ਸਾਹਮਣੇ ਹੈਗਾ, ਠੀਕ ਹੈ। ਇਹ ਜਿਹੜਾ ਤੁਸੀਂ ਵੇਖਿਆ ਹੀ ਹੋਣਾ, ਛੋੜ ਲਿੱਤੇ ਨੇ, ਇਹ ਬਹੁਤ ਜ਼ਿਆਦਾ ਰਸਤਾ ਟੁੱਟਾ ਵਾ, ਠੀਕ ਹੈ। ਇਹਦੇ ਤੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ, ਸਾਨੂੰ ਡੇਲੀ ਆਵਾਜਾਈ ਤੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਠੀਕ ਹੈ। ਤੇ ਸਰਕਾਰ ਨੂੰ ਇਹੋ ਬੇਨਤੀ ਹੈ ਕਿ ਥੋੜਾ ਇੱਧਰ ਵੀ ਧਿਆਨ ਮਾਰੋ, ਚਲਾਨ ਚਲੂਨ ਥੋੜੇ ਕੁ ਘੱਟ ਕੱਟੋ। ਇਹ ਭਾਜੀ ਵਾਇਆ ਇਹੋ ਹੀ ਆ, ਮਿੰਟ ਮਿੰਟ ਬਾਅਦ ਤੁਸੀਂ ਬੱਸਾਂ ਵਾਲਿਆਂ ਨੂੰ ਪੁੱਛ ਲਓ, ਮਿੰਟ ਮਿੰਟ ਬਾਅਦ ਉਹਨਾਂ ਦੀਆਂ ਬੱਸਾਂ ਆਉਂਦੀਆਂ, ਉਹ ਵਿਚਾਰੇ ਬੜੇ ਪਰੇਸ਼ਾਨ ਹੁੰਦੇ। ਇੱਥੇ ਆਟੋ ਵਾਲੇ, ਕਈਆਂ ਦੀ ਬੈਟਰੀ ਰਿਕਸ਼ਾ ਪਲਟ ਜਾਂਦਾ ਇੱਥੋਂ ਸਵਾਰੀਆਂ ਤੋਂ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ।
Fastway ਨਿਊਜ਼ ਟੀਮ ਅੱਜ ਇੱਕ ਵਾਰ ਫਿਰ ਪੁੱਜੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਡੈਂਟਲ ਚੌਂਕ ਦੇ ਵਿਚਕਾਰ, ਜਿੱਥੇ ਕਿ ਬੀਆਰਟੀਐਸ ਟਰੈਕ, ਤੁਹਾਨੂੰ ਪਤਾ ਹੈ, ਪਿਛਲੇ ਲਗਭਗ ਪੰਜ ਛੇ ਵਾਰ ਅਸੀਂ ਇਹ ਖਬਰ ਪ੍ਰਸਾਰਿਤ ਕਰ ਚੁੱਕੇ ਹਾਂ ਕਿ ਰੈਂਪ ਜਿਹੜਾ ਟੁੱਟਾ ਹੋਇਆ ਹੈ ਇਹ ਬੀਆਰਟੀਐਸ ਟਰੈਕ ਦਾ, ਲੋਕਾਂ ਦਾ ਨੁਕਸਾਨ ਹੁੰਦਾ ਹੈ, ਗੱਡੀਆਂ ਵੱਜਦੀਆਂ ਨੇ, ਆਟੋ ਰਿਕਸ਼ਾ ਪਲਟਦੇ ਨੇ, ਲੇਕਿਨ ਸਰਕਾਰ ਦਾ ਚੁਣੇ ਹੋਏ ਨੁਮਾਇੰਦਿਆਂ ਦਾ ਕੋਈ ਧਿਆਨ ਨਹੀਂ ਇਸ ਵੱਲ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਦੇ ਨੁਕਸਾਨ ਹੋਣ ਤੋਂ ਬਚਾਉਣ, ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਇਸ ਵੱਲ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਔਰ ਇਹ ਘੱਟੋ ਘੱਟ ਪੰਜ ਤੋਂ ਛੇ ਮਹੀਨੇ ਹੋ ਗਏ ਨੇ ਇਸ ਟਰੈਕ ਨੂੰ ਟੁੱਟੇ ਹੋਏ ਨੂੰ, ਜਿਹੜਾ ਇਹ ਰੈਂਪ ਟੁੱਟਾ ਹੋਇਆ ਹੈ ਔਰ ਇੱਥੇ ਟੋਇਆ ਪਿਆ ਹੋਇਆ ਹੈ। ਲੋਕ ਡਿੱਗਦੇ ਨੇ, ਸੱਟਾਂ ਲੱਗਦੀਆਂ ਨੇ, ਵਾਹਨਾਂ ਦਾ ਨੁਕਸਾਨ ਹੁੰਦਾ ਹੈ, ਪਰ ਸਰਕਾਰ ਦੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਾਂ ਸੰਬੰਧਿਤ ਵਿਭਾਗ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ। ਇਸ ਦਾ ਕਾਰਨ ਕੀ ਹੈ, ਇਹ ਤੇ ਉਹਨਾਂ ਨੂੰ ਹੀ ਸਮਝ ਹੋਏਗੀ, ਲੇਕਿਨ ਲੋਕਾਂ ਦੀ ਤੇ ਅਪੀਲ ਉਹਨਾਂ ਨੂੰ ਇਹੋ ਹੀ ਹੈ ਕਿ ਇਸ ਵੱਲ ਧਿਆਨ ਦੇਣ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਸਹਿਯੋਗੀ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।